ਤੇ ਇਨਸਾਨ ਹੈ ਤੇ ਹੈ ਹੀ ਫਿਰ ਹੁਣ, ਤੇ ਬਣਨਾ ਦਾ ਕੀ ਆ? ਉਹ ਕਹਿੰਦੇ ਜੋ ਮੈਂ ਤੈਨੂੰ ਬਣਾਇਆ ਸੀ ਉਹ ਬਣ ਕੇ ਰਹਿ, ਜੋ ਤੈਨੂੰ ਮੈਂ ਬਣਾਇਆ ਸੀ ਉਹ ਬਣ ਕੇ ਰਹਿ। ਤੇ ਜੇ ਤੂੰ ਉਹ ਬਣ ਕੇ ਨਾ ਰਿਹਾ ਤੇ ਫਿਰ ਪਸ਼ੂ ਤੇਰੇ ਨਾਲੋਂ ਚੰਗੇ ਆ। ਪੇਟ ਤਾਂ ਪਸ਼ੂ ਹੀ ਭਰਦੇ ਆ, ਬੱਚੇ ਪੈ-, ਪਸ਼ੂ ਵੀ ਪੈਦਾ ਕਰਦੇ ਆ, ਸੌਂਦੇ ਰਾਤ ਨੂੰ ਪਸ਼ੂ ਵੀ ਹੈ, ਤੂੰ ਵੀ ਸੌਂਦਾ ਹੈ। ਕਿਹੜਾ ਕੰਮ ਤੇਰਾ ਪਸ਼ੂ ਨਾਲੋਂ ਵੱਖਰਾ ਹੈ? ਇੱਕ ਵਿਚਾਰ ਤੇਰੇ ਪਸ਼ੂਆਂ ਨਾਲੋਂ ਵੱਖਰੇ ਹੋਣੇ ਚਾਹੀਦੇ ਸੀਗੇ, ਕਿਉਂਕਿ ਪਸ਼ੂ ਕੋਲ ਵਿਚਾਰ ਨਹੀਂ ਹੈਗੀ। ਤੈਨੂੰ ਵਿਚਾਰ ਦਿੱਤੀ ਸੀ, ਉਸ ਵਿਚਾਰ ਤੋਂ ਤੂੰ ਪੂਰਾ ਕੰਮ ਲੈ। ਵੇਦ ਸ਼ਾਸਤਰ ਤੈਨੂੰ ਦੱਸਦੇ ਆ, ਧਾਰਮਿਕ ਗ੍ਰੰਥ ਤੈਨੂੰ ਚੰਗੇ ਕੰਮ ਕਰਨ ਵਾਲੇ ਪਾਸੇ ਪ੍ਰੇਰਦੇ ਆ, ਚੰਗੇ ਕਰਮ ਕਰ, ਰੱਬੀ ਗੁਣ ਆਪਣੇ ਅੰਦਰ ਵਿੱਚ ਪੈਦਾ ਕਰ, ਫਿਰ ਤੇ ਤੂੰ ਖੁਦ ਖੁਦਾ ਹੈ, ਨਹੀਂ ਤੇ ਤੇਰੇ ਤੋਂ ਪਸ਼ੂ ਚੰਗੇ ਆ। ਅੱਜ ਤੂੰ ਸੰਤ ਕਹਿਣਾ ਆਪਣੇ ਆਪ ਨੂੰ, ਭਗਤ ਕਹਿਣਾ ਆਪਣੇ ਆਪ ਨੂੰ, ਬ੍ਰਹਮ ਗਿਆਨੀ ਕਰਕੇ ਨਾਲ ਡਿਗਰੀਆਂ ਵੀ ਲਾ ਲੈਂਦਾ ਹੈ, ਤੇ ਕੱਲਾ ਡਿਗਰੀਆਂ ਦੇ ਨਾਲ ਤੇ ਬ੍ਰਹਮ ਗਿਆਨੀ ਦੇ ਨਾਲ ਵੀ ਨਹੀਂ ਸਰਦਾ, ਪੂਰਨ ਬ੍ਰਹਮ ਗਿਆਨੀ ਵੀ ਤੂੰ ਕਹਾਉਣ ਲੱਗ ਗਿਆ। ਤੈਨੂੰ ਕਦੇ ਸੰਗ ਆਈ ਵੀ ਅੱਜ ਤੇ ਤੂੰ ਇਨਸਾਨ ਨਹੀਂ ਬਣਿਆ? ਹੁਣ ਕਿੰਨੀਆਂ ਕੁ ਉਦਾਹਰਨਾਂ ਲਵਾਂਗੇ ਆਪਾਂ? ਅੱਜ ਜੋ ਸੰਤ ਕਰ ਰਿਹਾ ਹੈ ਸੰਸਾਰ ਵਿੱਚ, ਮੈਂ ਨਿੰਦਿਆ ਨਹੀਂ ਕਰਦਾ, ਅੱਖੀਂ ਡਿੱਠਾ ਹਾਲ ਆਪਾਂ ਸਾਰੇ ਦੇਖ ਰਹੇ ਹਾਂ। ਸੰਸਾਰ ਨੂੰ ਕਹਿੰਦਾ ਮਾਇਆ ਮਾੜੀ ਆ, ਆਪ ਕਹਿੰਦਾ ਮੈਨੂੰ ਜਿੰਨ-, ਜਿੰਨੀ ਮਰਜ਼ੀ ਦੇ ਦਿਓ। ਸੰਸਾਰ ਨੂੰ ਕਹਿੰਦਾ ਵੀ ਮਾਇਆ ਮਾੜੀ ਏ, ਤੇ ਆਪ ਕਹਿੰਦਾ ਜਿੰਨੀ ਮਰਜ਼ੀ ਮੈਨੂੰ ਦੇ ਦਿਓ, ਮੇਰੇ ਕੋਲ, ਮੇਰੇ ਕੋਲ ਸਭ ਕੁਝ ਹਜ਼ਮ ਹੁੰਦਾ ਹੈ, ਚਾਹੇ ਉਹ ਚੋਰੀ ਦੀ ਆ, ਚਾਹੇ ਉਹ ਠੱਗੀ ਦੀ ਆ। ਜੇ ਮਾਇਆ ਲੈਣੀ ਹੁੰਦੀ ਨਾ ਗੁਰੂ, ਗੁਰੂ ਪਿਆਰਿਓ, ਤੇ ਮਲਕ ਭਾਗੋ ਦੇ ਕੋਲ ਬਹੁਤ ਮਾਇਆ ਸੀਗੀ, ਤੇ ਜੋ ਗੁਰੂ ਨਾਨਕ ਸਾਹਿਬ ਜਿੰਨੀ ਮਰਜ਼ੀ ਮੰਗ ਲੈਂਦੇ ਉਨੀ ਮਿਲ ਜਾਣੀ ਸੀ। ਪਰ ਕੋਧਰੀ ਦੀ ਰੋਟੀ ਸੁੱਕੀ ਭਾਈ ਲਾਲੋ ਦੀ ਖਾਧੀ, ਛੱਤੀ ਪ੍ਰਕਾਰ ਦੇ ਭੋਜਨ ਛੱਡੇ।
ਅਸਲ ਸਾਧੂ ਨਿਸ਼ਾਨੀਆਂ ਚਿੰਤ ਮਿਲੇ ਸੋ ਖਾਏ, ਜਿਹੋ ਜਿਹਾ ਮਿਲ ਗਿਆ ਮੌਕੇ ਤੇ ਉਹੋ ਜਿਹਾ ਖਾ ਲਿਆ। ਜੇ ਜੀਭਾ ਰਸ ਆ ਨਾ ਜੇ ਅਜੇ ਸੰਤ ਸੰਤ ਕੀਤ ਅਜੇ ਤਾਂ ਜੀਭਾ ਜੀਭਾ ਤੋਂ ਵੀ ਉੱਪਰ ਨਹੀਂ ਉੱਠਿਆ, ਜੀਭਾ ਦੇ ਰਸ ਤੋਂ ਵੀ ਨਹੀਂ ਉੱਪਰ ਉੱਠਿਆ, ਅਜੇ ਅੱਖਾਂ ਦੀ ਦ੍ਰਿਸ਼ਟੀ ਤੋਂ ਵੀ ਉੱਪਰ ਨਹੀਂ ਉੱਠਿਆ, ਅਜੇ ਕੰਨਾਂ ਦੀ ਸਰੋਤ ਤੋਂ ਵੀ ਉੱਪਰ ਨਹੀਂ ਉੱਠਿਆ, ਅਜੇ ਅਜੇ ਉੱਠਿਆ ਕਿਸੇ ਤੋਂ ਥਾਂ ਤੋਂ ਨਹੀਂ। ਵੈਸੇ ਆਪਾਂ ਗੱਲ ਕਰ ਕੱਲ ਗੱਲ ਕਰਦੇ ਸੀ ਆਪਾਂ, ਪਾਤਸ਼ਾਹ ਨੇ ਕਿਸੇ ਤਿਉਹਾਰ ਨੂੰ ਮਾੜਾ ਨਹੀਂ ਕਿਹਾ, ਕਿਸੇ ਤੀਰਥ ਨੂੰ ਮਾੜਾ ਨਹੀਂ ਕਿਹਾ, ਉਹਦੇ ਢੰਗ ਬਦਲ ਦਿੱਤੇ ਵੀ ਆਹ ਕੰਮ ਤੇ ਪਸ਼ੂਆਂ ਵਾਲਾ ਹੈ ਤੇ ਆਹ ਕੰਮ ਜਿਹੜਾ ਹੈ ਉਹ ਬੰਦਿਆਂ ਵਾਲਾ ਹੈ, ਇਨਸਾਨ ਵਾਲਾ ਹੈ। ਇਹਨੂੰ ਇਸ ਤਰੀਕੇ ਨਾਲ ਕਰਦਾ, ਕੇਵਲ ਤਰੀਕਾ ਸੋਹਣਾ ਢੰਗ ਤਰੀਕਾ ਸਾਨੂੰ ਦੱਸਿਆ ਪਾਤਸ਼ਾਹ ਨੇ। ਤੀਰਥਾਂ ਤੇ ਜਾਣ ਦਾ ਵੀ, ਤੀਰਥਾਂ ਨੂੰ ਮਾੜਾ ਨਹੀਂ ਕਿਹਾ, ਤੀਰਥਾਂ ਤੇ ਜਾਣ ਨੂੰ ਵੀ ਸਾਨੂੰ ਚੰਗੇ ਢੰਗ ਨਾਲ ਜਾਣ ਦਾ ਜਾਣ ਦਾ ਉਪਦੇਸ਼ ਦਿੱਤਾ, ਆ ਲਿਖ ਕੇ ਦਿੱਤਾ ਸਭ ਕੁਝ ਪਾਤਸ਼ਾਹ ਨੇ ਸਾਨੂੰ, ਕੋਈ ਕੱਲਾ ਜ਼ਬਾਨੀ ਨਹੀਂ ਕਹਿ ਦਿੱਤਾ ਸਾਨੂੰ ਮਾਲਕ ਨੇ, ਕਿਸੇ ਚੀਜ਼ ਨੂੰ ਮਾੜਾ ਨਹੀਂ ਕਿਹਾ। ਉਹਦਾ ਰੂਪ ਬਦਲਿਆ ਥੋੜਾ ਜਿਹਾ, ਉਹਦਾ ਰੂਪ ਬਦਲਿਆ ਥੋੜਾ ਜਿਹਾ। ਜਿੱਥੇ ਗਿਆਨ ਬਖਸ਼ ਕੀਤਾ ਨੌਵਾਂ ਪਾਤਸ਼ਾਹੀਆਂ ਤੱਕ ਧੰਨ ਗੁਰੂ ਨਾਨਕ ਸਾਹਿਬ ਨੇ, ਉੱਥੇ ਨਾਲ ਬਲ ਵੀ ਸਾਨੂੰ ਬਖਸ਼ ਕੀਤਾ, ਉੱਥੇ ਨਾਲ ਸਾਨੂੰ ਬਲ ਵੀ ਬਖਸ਼ ਕੀਤਾ। ਉਹ ਕਾਹਦੇ ਵਾਸਤੇ? ਵੀ ਧਰਮ ਦੀ ਰਾਖੀ ਨਹੀਂ ਓਨਾ ਚਿਰ ਹੋ ਸਕਦੀ। ਧਰਮੀ ਤੇ ਭਾਵੇਂ ਕੁਹਾ ਲੇਗਾ ਤੂੰ, ਇਹ ਗੱਲ ਨਹੀਂ ਵੀ ਧਰਮੀ ਨਹੀਂ ਕੁਹਾਉਂਦਾ, ਪਰ ਧਰਮ ਨੂੰ ਬਚਾਉਣ ਵਾਸਤੇ ਫਿਰ ਤਾਕਤ ਦੀ ਲੋੜ ਪੈਣੀ ਆ। ਜਦੋਂ ਇਸ ਗੱਲ ਨੂੰ ਮਹਿਸੂਸ ਕੀਤਾ ਦਸਵੀਂ ਜੋਤ ਨੇ ਵੀ ਗਿਆਨ ਤੋਂ ਉਹਨਾਂ ਕੋਲ ਬਹੁਤ ਆ ਗਿਆ, ਤੇ ਹੁਣ ਇਹ ਗਿਆਨ ਨੂੰ ਸੰਭਾਲ ਕੇ ਕਿਵੇਂ ਰੱਖੂਗਾ? ਕੱਲੀ ਬਾਹਰ ਦੀ ਗੱਲ ਨਹੀਂ ਪਿਆਰਿਓ ਕਿ ਅਸੀਂ ਬਾਹਰ ਦੀ ਗੱਲ ਕਰੀ ਕੱਲੀ ਕਰੀ ਜਾਈਏ ਵੀ ਅੰਮ੍ਰਿਤ ਛਕਾ ਤਾ ਉਹਨਾਂ ਨੇ ਬਾਹਰ ਦੀ ਰੱਖਿਆ ਕਰਨ ਵਾਸਤੇ ਸਾਨੂੰ। ਆਸਾ ਦੀ ਵਾਰ ਅਸੀਂ ਪੜ੍ਹਦੇ ਹਾਂ, ਆਮ ਗੁਰਦੁਆਰਿਆਂ ਕੀਰਤਨ ਹੁੰਦਾ ਆਸਾ ਦੀ ਵਾਰ ਦਾ, ਉਹ ਸਾਰੀ ਲੜਾਈ ਦੀ ਲੜਾਈ ਦੀ ਵਾਰ ਹੀ ਆ। ਤੇ ਲੜਾਈ ਕਿਹੜੇ ਬੰਦਿਆਂ ਨਾਲ ਕੀਤੀ, ਕਦੇ ਸੋਚਿਆ? ਉਹ ਸਾਰੀ ਵਾਰ ਖੂਨ ਨੂੰ ਉਬਾਲਾ ਦੇਣ ਦੀ, ਖੂਨ ਵਿੱਚ ਉਤਸ਼ਾਹ ਭਰਨ ਦੀ, ਖੂਨ ਦਾ ਦੌਰਾ ਤੇਜ਼ ਕਰਨ ਵਾਸਤੇ ਸਾਰੀ ਵਾਰ ਆ ਵੀ ਇਹਦੇ ਅੰਦਰ ਬੰਦੇ ਦੇ ਜੋਸ਼ ਪੈਦਾ ਹੋਵੇ, ਇਹ ਲੜਨ ਮਰਨ ਨੂੰ ਤਿਆਰ ਹੋ ਜਾਵੇ। ਇਹ ਤਾਂ ਅਸੀਂ ਸਾਰੇ ਥਾਵਾਂ ਤੋਂ ਸੁਣ ਲਿਆ, ਪਰ ਇਹ ਨਹੀਂ ਸੁਣਿਆ ਕਿ ਬਾਹਰ ਬੰਦਿਆਂ ਨਾਲ ਲੜੀ ਜਾਣਾ ਹੈ, ਬਾਹਰ ਬੰਦਿਆਂ ਨਾਲ ਲੜੀ ਜਾਣਾ ਹੈ। ਸਾਡੇ ਅੰਦਰ ਬਹੁਤ ਦੁਸ਼ਮਣ ਹੈ ਪਿਆਰਿਓ, ਜਿਨ੍ਹਾਂ ਦੀ ਲੜਾ ਜਿਨ੍ਹਾਂ ਨਾਲ ਸਾਡੇ ਰਾਤ ਦਿਨ ਲੜਾਈ ਸਾਨੂੰ ਕਰਨੀ ਚਾਹੀਦੀ ਹੈ। ਸਾਡੇ ਅੰਦਰ ਜਿਹੜੇ ਵਿਸ਼ੇ ਵਿਕਾਰ ਹੈ ਨਾ, ਔਰ ਪੰਜ ਸੂਰਮੇ ਤੇ ਏਡੇ ਵੱਡੇ ਆ ਜਿਨ੍ਹਾਂ ਨੂੰ ਅੱਜ ਤੱਕ ਕੋਈ ਜਿੱਤ ਨਹੀਂ ਸਕਿਆ। ਪੰਜ ਸੂਰਮੇ ਤੇ ਏਡੇ ਏਡੇ ਵੱਡੇ ਆ ਸਾਡੇ ਅੰਦਰ ਹੀ, ਬਾਹਰੋਂ ਨਹੀਂ, ਨਾ ਹੀ ਬਾਹਰੋਂ ਸਾਨੂੰ ਦਿਸਣੇ ਉਹ ਉਹ ਅੰਦਰੋਂ ਦਿਸਣੇ ਆ ਤੇ ਅੰਦਰੋਂ ਹੀ ਉਹਨਾਂ ਨੂੰ ਜਿੱਤਿਆ ਜਾਣਾ ਹੈ, ਬਾਹਰ ਦੇ ਬਲ ਨਾਲ ਨਹੀਂ। ਜਿੰਨਾ ਚਿਰ ਆਤਮ ਬਲ ਨਾ ਆਇਆ, ਉੱਥੇ ਤਲਵਾਰ ਦੀ ਲੋੜ ਨਹੀਂ, ਉੱਥੇ ਬੰਦੂਕ ਦੀ ਲੋੜ ਨਹੀਂ, ਉੱਥੇ ਕੋਈ ਅਸਲੇ ਦੀ ਲੋੜ ਨਹੀਂ, ਉੱਥੇ ਇੱਕੋ ਹੀ ਲੋੜ ਆ ਆਤਮ ਬਲ ਦੀ। ਤੇ ਆਤਮ ਬਲ ਕਿੱਥੋਂ ਆਊਗਾ? ਉਹ ਆਊਗਾ ਨਾਮ ਵਿੱਚੋਂ। ਕਈ ਵਾਰ ਬੰਦੇ ਕੋਲ ਗਿਆਨ ਬਹੁਤ ਹੁੰਦਾ ਹੈ ਪਰ ਨਾਮ ਨਹੀਂ ਹੁੰਦਾ, ਭਗਤੀ ਨਹੀਂ ਹੁੰਦੀ। ਪਾਤਸ਼ਾਹ ਨੇ ਭਗਤੀ ਦੇ ਨਾਲ ਸ਼ਕਤੀ ਵੀ ਜੋੜ ਦਿੱਤੀ ਵੀ ਜਿੱਥੇ ਗਿਆਨ ਹੈ ਨਾ, ਇਹਨੂੰ ਆਤਮ ਬਲ ਵੀ ਮਿਲੇ ਤੇ ਇਹਦੇ ਬਾਹਰੀ ਤਾਕਤ ਵੀ ਹੋਵੇ ਤੇ ਅੰਦਰਲੀ ਤਾਕਤ ਵੀ ਹੋਵੇ। ਬਾਹਰ ਦੀ ਤਾਕਤ ਤੇ ਅੰਦਰਲੀ ਤਾਕਤ ਕੀ ਹੈ? ਬਾਹਰ ਦੀ ਤਾਕਤ ਪਿਆਰਿਓ, ਦੂਸਰੇ ਪਾਤਸ਼ਾਹ ਧੰਨ ਗੁਰੂ ਅੰਗਦ ਸਾਹਿਬ ਜੀ ਮਹਾਰਾਜ ਮਹਾਰਾਜ ਨੇ ਖਡੂਰ ਵਿੱਚ, ਖਡੂਰ ਸਾਹਿਬ ਵਿੱਚ ਇੱਕ ਮੱਲ ਅਖਾੜਾ ਬਣਾਇਆ ਸੀ, ਮੱਲ ਅਖਾੜਾ। ਉੱਥੇ ਕੁਸ਼ਤੀਆਂ ਹੁੰਦੀਆਂ ਸੀਗੀਆਂ ਔਰ ਪਾਤਸ਼ਾਹ ਦੇਖਦੇ ਉਹ ਕੁਸ਼ਤੀਆਂ ਕਿ ਉਹ ਕੇਵਲ ਅੱਖਾਂ ਦਾ ਦ੍ਰਿਸ਼ਟੀ ਸੀ ਵਾਲਾ ਖੇਡ ਸੀ, ਖੇਡ ਸੀ ਇੱਕ। ਉਹ ਚਾਹੁੰਦੇ ਸੀ ਕਿ ਇਹਦੇ ਸਰੀਰਕ ਬਲ ਵੀ ਹੋਵੇ ਤਾਂ ਦੋ ਥੱਪੜ ਮਾਰ ਕੇ ਕੇ ਚਲੇ ਨਾ ਜਾਵੇ ਕੋਈ।
ਆਤਮ ਬਲ ਵੀ ਹੋਵੇ ਇਹਦੇ ਵਿੱਚ ਤੇ ਸਰੀਰ ਬਲ ਵੀ ਹੋਵੇ, ਤੇ ਸਰੀਰਕ ਬਲ ਵੀ ਹੋਵੇ ਇਹਦੇ ਵਿੱਚ। ਆਤਮ ਬਲ ਦੇ ਨਾਲ ਨਾਲ ਸਰੀਰਕ ਬਲ ਵੀ ਹੋਵੇ ਤੇ ਸਰੀਰ ਦੇ ਬਲ ਦੇ ਨਾਲ ਨਾਲ ਆਤਮ ਬਲ ਵੀ ਹੋਵੇ। ਉਹਨਾਂ ਨੇ ਬਕਾਇਦਾ ਅਖਾੜੇ ਬਣਾਏ। ਤੀਸਰੇ ਪਾਤਸ਼ਾਹ ਨੇ ਤਾਕਤ ਨੂੰ ਦੇਣ ਵਾਸਤੇ, ਸਰੀਰ ਨੂੰ ਤਾਕਤ ਦੇਣ ਵਾਸਤੇ ਲੰਗਰ ਦੀ ਵਿਵਸਥਾ ਕੀਤੀ। ਲੰਗਰ ਤੋਂ ਰੋਟੀ ਪਹਿਲਾਂ ਵੀ ਖਾਂਦੇ ਸੀ ਲੋਕ। ਉਹ ਕਹਿੰਦੇ ਚੰਗਾ ਖਾਣਾ ਜਿਹੜਾ ਸਰੀਰ ਦੇ ਵਿੱਚ ਤੁਹਾਡੇ ਖੂਨ ਬਣਾਵੇ, ਅੱਜ ਦਾ ਖਾਣਾ ਨਹੀਂ। ਆ ਰੇਹੜੀਆਂ ਤੇ ਜਾ ਕੇ ਗੰਦ ਮੰਦ ਖਾਣਾ, ਇਹ ਅੱਜ ਦਾ ਖਾਣਾ ਨਹੀਂ ਹੈ। ਅੱਜ ਦਾ ਬਣ ਗਿਆ ਏ, ਰਿਵਾਜ ਹੋ ਗਿਆ, ਇਹ ਖੂਨ ਨਹੀਂ ਬਣਾਉਂਦਾ, ਇਹ ਬਿਮਾਰੀਆਂ ਲਾਉਂਦਾ, ਖੂਨ ਨਹੀਂ ਬਣਾਉਂਦਾ। ਇਹ ਪਾਤਸ਼ਾਹ ਨੇ ਸਾਨੂੰ ਇਹ ਗੁਣ ਦਿੱਤੇ, ਕਿਸੇ ਚੀਜ਼ ਨੂੰ ਬਦਲਿਆ ਨਹੀਂ ਉਹਨਾਂ ਨੇ, ਕਿਸੇ ਨੂੰ ਨਹੀਂ ਚੀਜ਼ ਨੂੰ ਬਦਲਿਆ, ਉਹਦਾ ਢੰਗ ਕੇਵਲ ਬਦਲਿਆ। ਵੀ ਇਨਸਾਨ ਆਹ ਕੰਮ ਕਰ ਤੂੰ ਜ਼ਰੂਰ, ਪਰ ਕਿਸੇ ਮਰਿਆਦਾ ਵਿੱਚ ਰਹਿ ਕੇ ਕਰ।